ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਕੁੱਕੂ ਤੇ ਅੱਜ ਤੁਹਾਨੂੰ ਦਿਖਾਉਣੇ ਆ ਕੁਦਰਤ ਦੇ ਰੰਗ ਤੇ ਰੱਬ ਦੇ ਰੰਗਾਂ ਦਾ ਕੋਈ ਪਤਾ ਨਹੀਂ ਹੁੰਦਾ, ਹਨਾ। ਤੇ ਆਹ ਹੈਗਾ ਜੀ ਪਿੰਡ baggeana ਤੇ ਅਸੀਂ ਸਕੂਲ ਕੋਲੇ ਖੜੇ ਆ, ਸਕੂਲ ਦੇ ਬਿਲਕੁਲ ਨਜ਼ਦੀਕ ਖੜੇ ਆ, ਗਰਾਊਂਡ ਕੋਲੇ। ਤੇ ਇਧਰਲੇ ਪਾਸੇ ਦੇਖੋ ਜਮਾ ਸੁੱਕਾ, ਕੋਈ ਕਣੀ ਨਹੀਂ ਗੀ। ਤੇ ਅੱਗੇ ਤੁਹਾਨੂੰ ਦਿਖਾਉਣੇ ਇੱਥੋਂ ਦੀ ਨਾਲ ਹੀ ਮੀਂਹ ਪੈ ਗਿਆ ਯਾਰ ਇਧਰਲੇ ਪਾਸੇ ਬਾਬੇ ਸ਼ਹੀਦਾਂ ਵਾਲੀ ਸਾਈਡ ਤੇ। ਲਓ ਜੀ, ਆਪਣਾ ਮਿਡਲ ਸਕੂਲ ਦੇ ਜਮਾ ਗੇਟ ਦੇ ਕੋਲ ਦੀ, ਅੱਧਾ ਮਿਡਲ ਸਕੂਲ ਦੇ ਵਿੱਚ ਵੀ ਨਹੀਂ ਮੀਂਹ ਪਿਆਗਾ ਤੇ ਇਧਰਲੇ ਪਾਸੇ ਮੀਂਹ ਪੈ ਗਿਆ ਤੇ ਮੀਂਹ ਅੱਗੇ ਬਹੁਤ ਜ਼ਿਆਦਾ ਆਇਆ ਵਾ। ਤੇ ਅਸੀਂ ਤੁਹਾਨੂੰ ਆਹ ਦੇਖ ਸਕਦੇ ਆ ਮੀਂਹ ਦਾ ਪਾਣੀ, ਇਹ ਮੀਂਹ ਦਾ ਪਾਣੀ ਹੁਣੇ ਹੁਣੇ ਮੀਂਹ ਪਿਆ ਤੇ ਪਿਆ ਪਿੰਡ ਤੋਂ ਬਾਬੇ ਸ਼ਹੀਦਾਂ ਵਾਲੀ ਸਾਈਡ ਨੂੰ ਹੈ ਤੇ ਬਾਕੀ ਪਿੰਡ 'ਚ ਜਮਾਂ ਹੀ ਮੀਂਹ ਹੈ ਨਹੀਂਗਾ, ਉਹ ਤੁਹਾਨੂੰ ਪਹਿਲਾਂ ਹੀ ਦਿਖਾ ਚੁੱਕੇ ਆ, ਹਨਾ। ਅੱਗੇ ਮੀਂਹ ਕਾਫੀ ਜ਼ਿਆਦਾ ਹੈ, ਆ ਵੀ ਇੱਥੇ ਕਣੀਆਂ ਪਈ ਜਾਂਦੀਆਂ, ਪਰ ਉਧਰ ਮੀਂਹ baggeana ਤੇ ਬਿਲਕੁਲ ਵੀ ਹੈ ਨਹੀਂ, ਇੱਕ ਕਣੀ ਵੀ ਨਹੀਂ ਡਿੱਗੀ। ਇੱਥੇ ਦੇਖ ਸਕਦੇ ਆ ਕਿੰਨਾ ਮੀਂਹ ਹੈ, ਠੀਕ ਹੈ। ਆਹ ਮੀਂਹ ਦਾ ਪਾਣੀ ਹੈ, ਪੂਰਾ ਰੇੜ ਵਾਲਾ ਮੀਂਹ ਆਇਆ ਇੱਧਰਲੇ ਪਾਸੇ ਤੇ ਪਰ ਉੱਥੇ ਮੀਂਹ ਬਿਲਕੁਲ ਵੀ ਹੈ ਨਹੀਂਗਾ, ਠੀਕ ਹੈ। ਇਹ।